ਸਾਡੇ ਤਲਖ ਇਸ ਵੇਲੇ ਸੰਬੰਧ ਨੇ ਜੀ ਬੰਗ- ਬੰਗਲਾਦੇਸ਼ ਦੇ ਨਾਲ। ਬੰਗਲਾਦੇਸ਼ ਦੇ ਜਿਹੜੇ ਪ੍ਰਧਾਨ ਨੇ ਮੁਹੰਮਦ ਯੂਨਸ ਸਾਹਿਬ, ਉਹਨਾਂ ਨੇ ਇੱਕ ਹਜ਼ਾਰ ਕਿਲੋ ਅੰਬ ਮੋਦੀ ਸਾਹਿਬ ਨੂੰ ਭੇਜੇ ਨੇ। ਸ਼ਾਇਦ ਸੰਬੰਧਾਂ 'ਚ ਮਿਠਾਸ ਲਿਆਉਣੀ ਚਾਹੁੰਦੇ ਨੇ ਵੀ ਅੱਗੇ ਨਾਲੋਂ ਸਾਡੇ ਸੰਬੰਧ ਬਹੁਤ ਤਲਖੀ ਆਈ ਹੋਈ ਹੈ, ਕੁੜੱਤਣ ਹੈ। ਆ ਜਿਹੜੀ ਬੈਠੀ ਹੈ ਇੱਥੇ, ਜਿਹੜੀ ਪਹਿਲਾਂ ਸੀਗੀ, ਪਹਿਲੀ President ਸੀਗੀ, ਉਹ ਸਾਡੇ ਬੈਠੀ ਹੈ, ਉਹਦੇ ਕਰਕੇ ਬੜੀ ਤਲਖੀ ਹੈ। ਔਰ ਬੰਗਲਾਦੇਸ਼ ਨੂੰ ਵੀ ਜਾਨ ਸੌਖੀ ਨਹੀਂ ਹੈ। ਉਹ ਉਹ ਟਰੰਪ ਦੇ ਜਿਹੜਾ ਕੁਝ ਕਰਨ, ਉਹਨੇ ਸਾਰੀ ਦੁਨੀਆ ਦੇ ਉੱਤੇ ਫਰਕ ਪਾਇਆ ਟਰੰਪ ਦੇ ਪੰਗਿਆਂ ਨੇ। ਬੰਗਲਾਦੇਸ਼ ਨੂੰ ਚਾਹੇ ਕੁਝ ਵੀ ਹੈ, ਘਿਰਿਆ ਇੰਡੀਆ ਦੇ ਨਾਲ ਆ, ਬਾਰਡਰ ਇੰਡੀਆ ਦੇ ਨਾਲ ਲੱਗਦਾ ਹੈਗਾ, ਇੰਡੀਆ ਦੀ ਬਹੁਤ ਜ਼ਰੂਰਤ ਹੈ। ਗਵਾਂਢੀ ਨਾਲ ਕਲੇਸ਼ ਮਾੜਾ ਹੀ ਹੁੰਦਾ। ਔਰ ਇੱਕ ਗੁੱਡ will gesture ਆਏਗਾ, ਉਹਨਾਂ ਨੇ ਹਜ਼ਾਰ ਕਿਲੋ ਜਿਹੜੇ ਅੰਬ ਨੇ ਉਹ ਭੇਜੇ ਨੇ। ਵੈਸੇ ਉਦੋਂ ਪਹਿਲਾਂ ਜਿਹੜੀ ਆ ਸ਼ੇਖ ਹਸੀਨਾ ਸੀ, ਉਹਦਾ ਨਾਮ ਮੈਨੂੰ ਭੁੱਲ ਜਾਂਦਾ ਜੀ, ਅ, ਸ਼ੇਖ ਹਸੀਨਾ ਹੀ ਹੈਗੀ ਆ ਉਹ ਆ, ਉਹ ਵੀ ਪਹਿਲਾਂ ਭੇਜਦੀ ਹੁੰਦੀ ਸੀਗੀ ਇੰਡੀਆ ਨੂੰ, ਅੰਬ ਭੇਜਦੀ ਹੁੰਦੀ ਸੀ। ਔਰ ਉਹ ਬੰਗਲਾਦੇਸ਼ ਵਾਲਾ ਅੰਬ ਇੰਨਾ ਮਸ਼ਹੂਰ ਸੀਗਾ, ਇੰਨਾ ਵਧੀਆ ਸੀਗਾ ਕਿ ਉਦੋਂ ਮਗਰੋਂ ਕੁਛ ਕੁ ਹੋਰ ਜਿਹੜੇ ਤਿੰਨ ਸ਼ਾਇਦ ਸੂਬੇ ਆ, ਉਹਨਾਂ ਦੇ ਮੁੱਖ ਮੰਤਰੀਆਂ ਨੇ ਵੀ ਇਹ ਡਿਮਾਂਡ ਕੀਤੀ ਸੀ ਵੀ।